ਹਾਂਜੀ, ਸੋਨਮ ਭੈਣ ਤੋਂ ਬਾਅਦ ਅੱਜ ਆਪਾਂ ਗੱਲ ਕਰਦੇ ਹਾਂ, ਆਹ ਦੇਖੋ ਨੀਰੂ ਬਾਜਵਾ ਭੈਣ ਦੀ। ਹਾਏ ਹਾਏ ਰੱਬਾ, ਲਿਸ਼ਕਾ ਮਾਰਦੀ ਆ, ਪਤਾ ਨਹੀਂ ਕਿਹੜੀ ਚੱਕੀ ਦਾ ਆਟਾ ਖਾਂਦੀ ਆ। ਇਹ ਅੱਸੀ ਦੀ ਬੋਰਨ ਆ, ਛੱਬੀ ਅਗਸਤ ਮੈਨੂੰ ਲੱਗਦਾ ਉੱਨੀ ਸੌ ਅੱਸੀ ਦਾ ਇਹਨਾਂ ਦਾ ਬਰਥ ਆ। ਮੈਂ ਨੱਬੇ ਵਾਲੀ ਆਂ, ਇੱਧਰ ਮੈਨੂੰ ਦੇਖ ਲਓ ਤੇ ਇਹਨਾਂ ਨੂੰ ਵੇਖ ਲਓ। ਮਤਲਬ ਇੱਥੇ ਤਾਂ ਸੁਬਾਹ ਨੂੰ ਉੱਠ ਕੇ ਹੱਡ ਗੋਡੇ ਜੁੜ ਜਾਂਦੇ ਆ, ਸੁਬਾਹ ਨੂੰ ਖੱਲੀਆਂ ਚੜ੍ਹ ਜਾਂਦੀਆਂ, ਇਹ ਛਾਲਾਂ ਮਾਰਦੀ ਫਿਰਦੀ ਆ। ਤੇ ਮਤਲਬ ਜਦੋਂ ਮੈਨੂੰ ਲੱਗਦਾ ਇਹਨਾਂ ਦਾ ਕਰੀਅਰ ਸਟਾਰਟ ਹੋ ਗਿਆ ਸੀ ਨਾ, ਅਸੀਂ ਉਦੋਂ ਲਾਲ ਚਿੱਟੀ ਡੱਬੀਆਂ ਵਾਲੀ ਵਰਦੀ ਪਾ ਕੇ ਬੱਤੀਆਂ ਖਾਂਦੀਆਂ ਤੇ ਉਹ ਸਾਹੀ ਵਾਲੀ ਦਵਾਤ ਹੁੰਦੀ ਸੀ, ਉਹ ਪੀਂਦੀਆਂ ਫਿਰਦੀਆਂ ਸੀ ਸਕੂਲ 'ਚ, ਜਦੋਂ ਜਦੋਂ ਨੂੰ ਇਹਨਾਂ ਨੇ ਕੈਰੀਅਰ ਬਣਾ ਲਿਆ ਸੀਗਾ, ਹਨਾ। ਤੇ ਤੁਸੀਂ ਇਹਨਾਂ ਨੂੰ ਵੇਖੋ ਤੇ ਇੱਧਰ ਸਾਨੂੰ ਵੇਖੋ, ਫਿਕਰਾਂ ਸੰਸਿਆਂ 'ਚ, ਟੈਨਸ਼ਨਾਂ 'ਚ, ਮਤਲਬ ਅਸੀਂ ਗਿੱਟਿਆਂ ਗੋਡਿਆਂ ਤੋਂ ਬਹਿ ਗਈਆਂ ਇੰਨੀ ਛੋਟੀ ਛੋਟੀ ਉਮਰ ਦੇ ਵਿੱਚ। ਤੇ ਬਾਕੀ ਫਿਰ ਜਦੋਂ ਸੋਚੀਏ ਤਾਂ ਐਂ ਜੇ ਵੀ ਲੱਗਦਾ ਵੀ ਲਾਈਫ ਸਟਾਈਲ ਦਾ ਕਿੰਨਾ ਫਰਕ ਆ, ਹਨਾ। ਜਿਹੜੇ ਟਾਈਮ ਤੇ ਅਗਲੀ ਸੁਬਾਹ ਯੋਗਾ ਕਰਦੀ ਆ, ਐਕਸਰਸਾਈਜ਼ ਕਰਦੀ ਆ, ਹਨਾ, ਤੇ ਉਸ ਟਾਈਮ ਤੇ ਸਾਡੇ ਚੱਲੀ ਜਾਂਦਾ ਹੁੰਦਾ ਬੇ ਉੱਠ ਖੜੋ ਵੇ, ਗਲ ਜੋ ਵੇ, ਧੁੱਪ ਤਾਂ ਅੰਦਰ ਤੱਕ ਆ ਗਈ ਵੇ, ਸੂਰਜ ਜਦੋਂ ਅੰਦਰ ਤੱਕ ਆ ਜਾਂਦਾ ਤੁਸੀਂ ਨਿੱਤ ਉਸ ਵੇਲੇ ਉੱਠਦੇ ਹੋ, ਮੈਂ ਤੁਹਾਡੇ ਪਿਓ ਦੀ ਨੌਕਰ ਨਹੀਂ ਰੱਖੀ ਆ ਵੀ ਸਾਰਾ ਦਿਨ ਐਂ ਤੁਰੀ ਫਿਰੂੰ ਧੁੱਪ 'ਚ, ਕੋਈ ਮੇਰੇ ਨਾਲ ਵੀ ਹੱਥ ਵਟਾ ਦਿਆ ਕਰੋ। ਸਾਡੇ ਆਹ ਕੁਛ ਚੱਲੀ ਜਾਂਦਾ ਹੁੰਦਾ, ਹਨਾ। ਤੇ ਬਾਕੀ ਇੱਕ ਚੀਜ਼ ਹੋਰ ਹੈ ਵੀ ਇਹ ਨੇ ਇਹਨਾਂ ਦਾ ਜਿਹੜਾ ਕੁੱਕ ਹੁੰਦਾ ਜਾਂ ਇਹਨਾਂ ਦਾ ਜਿਹੜਾ ਮਤਲਬ ਡਾਈਟ ਦਾ ਧਿਆਨ ਰੱਖਦਾ, ਉਹ ਬ੍ਰੇਕਫਾਸਟ, ਲੰਚ, ਡਿਨਰ ਲੈ ਕੇ ਤਿੰਨੇ ਟਾਈਮ ਅਗਲਾ ਐਂ ਖੜਾ ਹੁੰਦਾ ਹਾਜ਼ਰ ਵੀ ਲਓ ਮੈਡਮ ਤੁਹਾਡੇ ਜੂਸ ਦਾ ਟਾਈਮ ਆ। ਅਗਲੀ ਪੀਂਦੀ ਆ ਜੂਸ ਤੇ ਸਾਡੇ ਚੱਲਦੀ ਆ ਚਾਹ। ਤੇ ਜੇ ਕਿਤੇ ਸਾਡੇ ਤੜਕੇ ਉੱਠ ਕੇ ਕਿਸੇ ਨੇ ਸਿੰਗੜੀ ਛੇੜਤੀ ਮਾੜੀ ਜੀ, ਕਿਸੇ ਕੰਮ ਨੂੰ ਲੈ ਕੇ ਸਾਨੂੰ ਝਿੜਕਤਾ, ਚਾਹੇ ਮਾੜਾ ਜਿਹਾ ਸਾਨੂੰ ਕੁਛ ਵੀ ਕਹਿਤਾ, ਸਾਡਾ ਮੂੰਹ ਬਣ ਗਿਆ, ਐ ਨਹੀਂ ਪਤਾ ਸਾਡਾ ਲੰਚ, ਡਿਨਰ, ਬ੍ਰੇਕਫਾਸਟ ਸਾਰਾ ਕੁਛ ਕੱਲੀ ਚਾਹ ਤੇ ਹੀ ਰਹਿ ਜੇ। ਤੇ ਪੀ ਪੀ ਕੇ ਚਾਹ ਅਸੀਂ ਚਾਹ ਵਰਗੀਆਂ ਹੋਈਆਂ ਪਈਆਂ, ਇੱਥੇ ਛਾਈਆਂ ਪਈਆਂ ਪਈਆਂ ਮੂੰਹ ਤੇ, ਤੇ ਇਹ ਅਗਲੀ ਲਿਸ਼ਕਾ ਮਾਰਦੀ ਆ। ਇਹ ਵੀ ਹਨਾ ਆਪਣੇ ਆਪਣੇ ਕਹਿੰਦੇ ਹੁੰਦੇ ਨੇ ਵੀ ਆਪਣਾ ਆਪਦਾ ਲਾਈਫ ਸਟਾਈਲ ਹੀ ਆ। ਨਹੀਂ, ਉਮਰ ਤਾਂ ਸਾਡੀ ਦਸ ਸਾਲ ਛੋਟੀ ਆ ਉਹ ਤੋਂ, ਤੇ ਹਾਲਤ ਦੇਖੋ ਉਧਰ ਉਹਦੀ ਦੇਖੋ ਤੇ।